ਜਿਹੜੀ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਹੈ, ਆਪਣੀ ਇੰਡੀਅਨ ਬਰੀਡ ਹੈਗੀ, ਉਹ ਜਮਨਾਪਾਰੀ। ਪਰ ਉਹਦਾ ਸਿਰਫ ਨੁਕਸਾਨ ਇਹ ਹੈ ਕਿ ਦੁੱਧ ਤੇ ਜ਼ਿਆਦਾ ਦਿੰਦੀ ਹੈ, ਪਰ ਦਿੰਦੀ 52 ਦਿਨ ਹੀ ਹੈ, ਪੂਰੇ ਆਪਣੇ ਸੂਣ ਦੇ 52 ਦਿਨ ਤੱਕ ਦੁੱਧ ਦਿੰਦੀ ਹੈ। ਬੱਕਰੀ 'ਚ ਨਾ ਆਪਾਂ ਚਾਰ ਤਰੀਕਿਆਂ ਦੇ ਕੰਮ ਕਰ ਸਕਦੇ ਹਾਂ। ਪਹਿਲਾ ਆਉਂਦਾ ਦੁੱਧ ਔਰ ਮੀਟ। ਇਹਦੇ 'ਚ ਆਪਾਂ ਉਸ ਬੱਕਰੀ ਨੂੰ ਗਿਣਦੇ ਹਾਂ ਜਿਹੜੀ 2 ਲੀਟਰ ਤੇ ਜਾਂ 2 ਲੀਟਰ ਤੋਂ ਉੱਪਰ ਦੁੱਧ ਦਿੰਦੀ ਹੈ। ਜਿਨ੍ਹਾਂ ਨੇ ਦੁੱਧ ਤੇ ਕੰਮ ਕਰਨਾ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਹੜੀ ਬੱਕਰੀ ਤੇ ਕੰਮ ਕਰਨਾ। ਬੱਕਰੀ 'ਚ ਨਾ ਆਪਾਂ ਚਾਰ ਤਰੀਕਿਆਂ ਦੇ ਕੰਮ ਕਰ ਸਕਦੇ ਹਾਂ। ਇੱਕ ਆਉਂਦਾ, ਦੇਖੋ, ਮੀਟ ਤਾਂ ਸਭ 'ਚ ਜੁੜਨਾ ਹੀ ਆ, ਕਿਉਂਕਿ ਲਾਸਟ ਇਹਦਾ ਜਿਹੜਾ ਕਾਰਾ ਹੈ ਨਾ, ਉਹ ਫਿਰ ਕਸਾਈ ਦੀ ਦੁਕਾਨ ਤੇ ਹੀ ਹੈ। ਠੀਕ ਹੈ ਜੀ। ਪਹਿਲਾਂ ਆਉਂਦਾ ਦੁੱਧ ਔਰ ਮੀਟ। ਇਹਦੇ 'ਚ ਆਪਾਂ ਉਸ ਬੱਕਰੀ ਨੂੰ ਗਿਣਦੇ ਹਾਂ ਜਿਹੜੀ 2 ਲੀਟਰ ਤੇ ਜਾਂ 2 ਲੀਟਰ ਤੋਂ ਉੱਪਰ ਦੁੱਧ ਦਿੰਦੀ ਹੈ। ਜਿਨ੍ਹਾਂ ਨੇ ਦੁੱਧ ਤੇ ਕੰਮ ਕਰਨਾ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਹੜੀ ਬੱਕਰੀ ਤੇ ਕੰਮ ਕਰਨਾ। ਇਹ 2 ਲੀਟਰ ਤੇ 2 ਲੀਟਰ ਤੋਂ ਉੱਪਰ ਵਾਲਾ ਜਿਹੜਾ ਹੋਏਗਾ ਬੱਕਰੀ, ਉਹਨੂੰ ਆਪਾਂ ਗਿਣਦੇ ਹਾਂ ਵਧੀਆ ਕੰਮ, ਜਿਨ੍ਹਾਂ ਨੇ ਦੁੱਧ ਤੇ ਕੰਮ ਕਰਨਾ। ਮੀਟ ਤੇ ਨਾਲ ਜੁੜਿਆ ਹੀ ਹੋਇਆ। ਠੀਕ ਹੈ ਜੀ। ਦੂਜਾ ਇੱਕ ਆਉਂਦੀ ਹੈ ਜਿਹਨੇ ਮੀਟ ਤੇ ਕੰਮ ਕਰਨਾ ਔਰ ਉਹ ਕਹਿੰਦਾ ਮੈਨੂੰ ਥੋੜ੍ਹਾ ਜਿਹਾ ਦੁੱਧ ਵੀ ਮਿਲ ਜਾਏ, ਉਹ ਹੁੰਦੀ ਹੈ ਜਿਹੜੀ 1 ਲੀਟਰ ਦੇ ਕਰੀਬ ਦੁੱਧ ਦਿੰਦੀ ਹੈ। ਜਿਹੜੀ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਹੈ, ਆਪਣੀ ਇੰਡੀਅਨ ਬਰੀਡ ਹੈਗੀ, ਉਹ ਜਮਨਾਪਾਰੀ। ਪਰ ਉਹਦਾ ਸਿਰਫ ਨੁਕਸਾਨ ਇਹ ਹੈ ਕਿ ਦੁੱਧ ਤੇ ਜ਼ਿਆਦਾ ਦਿੰਦੀ ਹੈ, ਪਰ ਦਿੰਦੀ 52 ਦਿਨ ਹੀ ਹੈ, ਪੂਰੇ ਆਪਣੇ ਸੂਣ ਦੇ 52 ਦਿਨ ਤੱਕ ਦੁੱਧ ਦਿੰਦੀ ਹੈ, ਉਹਦੇ ਬਾਅਦ ਉਹ ਦੁੱਧ ਬੰਦ ਹੋ ਜਾਂਦਾ। ਤੇ ਇਸ ਕਰਕੇ ਦੁੱਧ ਉਹਦਾ ਜ਼ਿਆਦਾ ਹੈ। ਜਿਹੜੀ ਆਪਣੀ ਬੀਟਲ ਬਰੀਡ ਹੈ, ਉਹ ਵੀ ਉਹਦੇ ਤੋਂ ਹੀ ਬਣੀ ਹੋਈ ਬਰੀਡ ਹੈ, ਜਮਨਾਪਾਰੀ ਤੋਂ। ਅਗਰ ਤੁਸੀਂ ਜਮਨਾਪਾਰੀ ਦੇਖੋਗੇ, ਉਹ ਚਿੱਟੇ ਰੰਗ ਦੀ ਜ਼ਿਆਦਾ ਹੁੰਦੀ ਹੈ। ਸਿੰਗ ਉਹਦੇ ਟੇਢੇ ਮੇਢੇ ਖੜੇ ਖੂੜੇ ਸਭ ਹੋ ਸਕਦੇ, ਜਿੱਦਾਂ ਬੀਟਲ ਦੇ ਤੇ ਐਂ ਜਾਂਦੇ ਆ, ਆਪਣੇ ਸਰੀਰ ਉਹਦੇ ਸਿਰ ਦੇ ਨਾਲ ਨਾਲ ਜਾਂਦੇ ਆ। ਜੇ ਐਂ ਊਂ ਖੜੇ ਹੋ ਗਏ ਤੇ ਸਮਝ ਲਓ ਬੀਟਲ ਹੈ ਹੀ ਨਹੀਂ। ਤੇ ਜਿਹੜਾ ਦੁੱਧ ਲਈ, ਮੀਟ ਲਈ ਕੰਮ ਹੈ, ਮੀਟ ਲਈ ਤੁਸੀਂ ਦੇਖੋ ਸਭ ਤੋਂ ਇੱਕ ਹੈਗਾ ਬੋਰ, ਜਿਹੜਾ ਅਫਰੀਕਨ ਹੈਗਾ, ਉਹ ਵਜਨ ਜ਼ਿਆਦਾ ਲੈਂਦਾ, ਪਰ ਉਹ ਆਪਣੇ ਪੰਜਾਬ ਵਾਲੇ ਇਲਾਕੇ 'ਚ ਕੰਮ ਕਰਨ ਦਾ ਉਹਦਾ ਕੋਈ ਫਾਇਦਾ ਨਹੀਂ। ਉਹਦਾ ਮੀਟ ਵਿਕਦਾ 2000 ਰੁਪਈਏ ਕਿੱਲੋ, ਤੇ ਪੰਜਾਬ 'ਚ 2000 ਰੁਪਏ ਕਿੱਲੋ ਕਿਸੇ ਨੇ ਮੀਟ ਤੁਹਾਡਾ ਲੈਣਾ ਨਹੀਂ।
ਬੱਕਰੀ ਉਹ ਮਹਿੰਗੀ ਹੈ, ਬੱਚਾ ਬੱਚਾ ਹੀ ਉਹਦਾ 30-35 ਹਜ਼ਾਰ ਰੁਪਈਏ ਦਾ ਵਿਕ ਆਉਂਦਾ। ਤੇ ਉਹ ਪੈਸੇ ਵੀ ਜੇ ਜਿਹੜਾ ਕੰਮ ਪੈਸਾ ਵੀ ਪੂਰਾ ਨਾ ਕਰੇ ਤੇ ਉਸ ਕੰਮ ਦਾ ਕੋਈ ਫਾਇਦਾ ਨਹੀਂ। ਉਹ ਮਹਾਰਾਸ਼ਟਰਾ ਉਧਰ ਜ਼ਿਆਦਾ ਚੱਲਦਾ। ਆਪਣੇ ਜਿਹੜੀ ਹੈਗੀ ਹੈ, ਜਿਹੜੀ ਬੀਟਲ ਹੈ, ਜਿਹੜੀ ਆਪਣੇ ਖੜ੍ਹੀ ਹੈ, ਜਿਹੜੇ ਭਾਈ ਸਾਹਿਬ ਵੀ ਕੰਮ ਕਰਦੇ ਆ ਬੀਟਲ ਤੇ, ਇਹ ਉੱਚੀ ਵੀ ਵਾਹਵਾ ਜਾਂਦੀ ਹੈ, ਇਹਦੇ 'ਚ ਮੀਟ ਵੀ ਜ਼ਿਆਦਾ ਬਣਦਾ, ਇਹ ਦੁੱਧ ਵੀ ਦਿੰਦੀ ਹੈ। ਤੇ ਇਹ ਹਰ ਪੱਖੋਂ ਆਪਣੇ ਪੰਜਾਬ ਲਈ, ਪੰਜਾਬ ਦੇ ਮਾਹੌਲ ਲਈ ਇਹ ਵਧੀਆ। ਹਮੇਸ਼ਾ ਕੋਸ਼ਿਸ਼ ਇਹ ਕਰੋ, ਬਰੀਡ ਉਹ ਪਾਲੋ ਜਿਹੜੇ ਆਪਣੇ ਇਲਾਕੇ ਦੀ ਹੋਵੇ। ਇੱਕ ਤੇ ਉਹਦੀ ਇਮਿਊਨਿਟੀ ਉੱਦਾਂ ਹੀ ਬਣੀ ਰਹਿੰਦੀ ਹੈ, ਬਿਮਾਰ ਨਹੀਂ ਹੁੰਦਾ ਪਸ਼ੂ। ਹੁਣ ਆਪਾਂ ਸਮਝ ਲਓ ਰਾਜਸਥਾਨ ਤੋਂ ਇੱਥੇ ਲੈ ਆਏ, ਉਹਨੇ ਆ ਕੇ ਪਹਿਲਾਂ 3-4 ਮਹੀਨੇ ਤੇ ਤੁਹਾਡੇ ਮਾਹੌਲ 'ਚ ਸੈੱਟ ਹੋਣ ਨੂੰ ਲਾ ਦੇਣਾ, ਠੀਕ ਹੈ। ਜਿਹੜੀ ਬੱਕਰੀ ਹੈ ਜਿੱਥੇ ਰਹਿੰਦੀ ਹੈ, ਆਪਣੇ ਮਾਲਕ ਨੂੰ 2 ਸਾਲ ਭੁੱਲਦੀ ਨਹੀਂ ਹੈ, 2 ਸਾਲ ਭੁੱਲਦੀ ਨਹੀਂ। ਤੇ ਜਦੋਂ ਉੱਥੋਂ ਤੁਸੀਂ ਰਾਜਸਥਾਨ ਤੋਂ ਟਰਾਂਸਪੋਰਟ ਕਰਕੇ ਲਿਆਏ, ਚਲੋ ਮਾਲਕ ਤਾਂ ਅਗਰ ਆਪਾਂ ਇੱਥੋਂ ਵੀ ਲਾਂਗੇ ਤਾਂ ਵੀ ਬਦਲੇਗਾ, ਪਰ ਆਪਣਾ ਮੌਸਮ ਬਦਲ ਗਿਆ, ਰਾਜਸਥਾਨ ਔਰ ਆਪਣੇ ਮੌਸਮ 'ਚ ਬਦਲ ਗਏ, ਉਹਨੂੰ ਜਿਹੜਾ ਉਹਦਾ ਘਰ ਦਿਸਦਾ ਸੀ ਰੋਜ਼ ਦਾ, ਉਹ ਵੀ ਬਦਲ ਗਿਆ। ਤੇ ਮੈਕਸਿਮਮ ਬੱਕਰੀਆਂ ਇਹਦੇ 'ਚ ਕਈ ਵਾਰੀ ਜੇ ਤੁਸੀਂ ਗੱਭਣ ਲੈ ਕੇ ਆਉਂਦੇ ਹੋ, ਉਹ ਆ ਕੇ ਇੱਥੇ ਤੇ ਬੱਚੇ ਵੀ ਸਿੱਟ ਦਿੰਦੀਆਂ। 90% ਬੱਚਾ ਸਿੱਟੇਗੀ ਸਿੱਟੇਗੀ ਬੱਕਰੀ, ਅਗਰ ਤੁਸੀਂ ਦੂਜੇ ਇਲਾਕੇ ਤੋਂ ਲੈ ਕੇ ਆਉਂਦੇ ਹੋ ਹੋਰ ਉਹ ਸੂਣ ਵਾਲੀ ਹੈ, ਤੇ ਜੇ ਥੋੜ੍ਹੇ ਦਿਨ ਬਾਕੀ ਹੈ, ਉਹ ਬੱਚਾ ਸਿੱਟ ਦੇਗੀ 101%। ਤੇ ਇਸ ਕਰਕੇ ਕੋਸ਼ਿਸ਼ ਇਹ ਕਰੋ, ਆਪਣੇ ਜਿਹੜੀ ਇਲਾਕੇ ਦੀ ਬਰੀਡ ਹੈ ਉਹਨੂੰ ਪਾਲੋ। ਇੱਕ ਤੇ ਉਹ ਇੱਥੇ ਦੇ ਮੌਸਮ ਨਾਲ ਢਲੀ ਹੁੰਦੀ ਹੈ, ਇਮਿਊਨਿਟੀ ਵੀਕ ਨਹੀਂ ਹੁੰਦੀ। ਜਿੱਦਾਂ ਕਰੋਨਾ ਵੇਲੇ ਆਪਾਂ ਨੂੰ ਟੀਕੇ ਲਾਏ ਸੀ, ਉਹ ਕਰੋਨਾ ਦਾ ਕੋਈ ਇਲਾਜ ਨਹੀਂ ਸੀ, ਉਹ ਸਿਰਫ ਇਹ ਸੀ ਕਿ ਤੁਹਾਡੀ ਇਮਿਊਨਿਟੀ ਬਣ ਜਾਏ, ਸਟਰੋਂਗ ਹੋ ਜਾਏ, ਤੇ ਜਿਹੜੇ ਕਰੋਨਾ ਦੇ ਵਾਇਰਸ ਹੈ ਉਹ ਤੁਹਾਨੂੰ ਅਟੈਕ ਨਾ ਕਰਨ, ਸਿਰਫ ਇਹ ਸੀ। ਔਰ ਜਿਹੜੇ ਕਰੋਨਾ ਦਾ ਟੀਕੇ ਵੀ ਲਾਏ ਸੀ ਨਾ, ਉਹ ਵੀ ਕਰੋਨਾ ਦੇ ਵਾਇਰਸ ਹੀ ਆਪਣੇ ਅੰਦਰ ਪਾਏ ਸੀ, ਪਰ ਉਹਨਾਂ ਦੀ ਜਿਹੜੀ ਤਾਕਤ ਸੀ ਉਹਨੂੰ 50% ਕਰਤਾ ਸੀ 100 ਤੋਂ। ਤੇ ਉਹ ਆਪਣੀ ਬਾਡੀ ਝੱਲਦੀ ਹੈ, ਨਾਲ ਦੇਖਦੀ ਹੈ। ਆਪਾਂ ਨੂੰ ਕਿਹਾ ਗਿਆ ਸੀ ਨਾ ਵੀ ਇੰਨੇ ਦਿਨ ਤੁਸੀਂ ਬਾਹਰ ਨਹੀਂ ਨਿਕਲਣਾ, ਉਹ ਸਿਰਫ ਇਹ ਸੀਗਾ ਕਿ ਓਨੇ ਦਿਨ, ਜਿੰਨੇ ਦਿਨ ਟੀਕਾ ਲੱਗਦਾ, ਓਨੇ ਦਿਨ ਤੁਹਾਡੀ ਇਮਿਊਨਿਟੀ ਸਟਰੋਂਗ ਰਵੇ। ਜਦੋਂ ਇਮਿਊਨਿਟੀ ਬਣ ਜਾਂਦੀ ਹੈ, ਹੁਣ ਜਿਹਦੇ ਟੀਕੇ ਲੱਗੇ ਸੀ, ਜਦੋਂ ਕਰੋਨਾ ਦਾ ਦੂਜਾ ਫੇਸ ਆਇਆ, ਉਦੋਂ ਉਹਨਾਂ ਦੇ ਮੌਤਾਂ ਘੱਟ ਹੋਈਆਂ। ਜਿਨ੍ਹਾਂ ਨੇ ਟੀਕੇ ਨਹੀਂ ਲਾਏ ਹੋਏ ਸੀ, ਉਹਨਾਂ ਦੇ ਘਰੇ ਮੌਤਾਂ ਵੀ ਜ਼ਿਆਦਾ ਹੋਈਆਂ। ਇਹ ਨਹੀਂ ਹੋਇਆ ਕਿ ਉਹਨਾਂ ਨੂੰ ਕਰੋਨਾ ਦੁਬਾਰਾ ਹੋਇਆ ਨਹੀਂ, ਕਰੋਨਾ ਹੋਇਆ ਜ਼ਰੂਰ, ਪਰ ਉਹਨਾਂ ਦੇ ਘਰ ਉਹ ਰਿਕਵਰ ਹੋ ਗਏ, ਉਹਨਾਂ ਦੇ ਘਰੇ ਮੌਤਾਂ ਨਹੀਂ ਹੋਈਆਂ।
ਲੜਨ ਦੀ ਸ਼ਕਤੀ ਮਿਲ ਗਈ।
ਹਾਂ, ਤੇ ਇਸ ਕਰਕੇ ਕੋਸ਼ਿਸ਼ ਕਰੋ ਆਪਣੇ ਇਲਾਕੇ ਦੀ ਜਿਹੜੀ ਬਰੀਡ ਹੈ ਤੁਹਾਡੇ, ਕਾਪੀ ਹੈ ਨਹੀਂ, ਕਾਪੀ ਲੈ ਲਓ।